ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pure Desi Recipe channel 'ਚ। ਅੱਜ ਆਪਾਂ ਬਣਾਵਾਂਗੇ ਅੰਬ ਦਾ ਅਚਾਰ। ਤੇ ਆਪਾਂ ਲਏ ਜੀ ਅੰਬ, ਆਪਾਂ ਲਏ ਜੀ ਡੇਢ ਕਿਲੋ ਅੰਬ ਲਏ ਆ, ਤੇ ਉਹਨਾਂ ਦਾ ਜਿਹੜਾ ਅਚਾਰ ਆਪਾਂ ਬਣਾਉਣਾ ਵਾ ਜੀ ਗਾਲਾ ਲਾਹ ਕੇ, ਉਹਦਾ ਤੁਹਾਨੂੰ ਆਪਾਂ ਤਰੀਕਾ ਦੱਸਦੇ ਹਾਂ ਜੀ। ਤੇ ਆਪਾਂ ਜਿਹੜੇ ਅੰਬ ਲਏ ਸੀ ਉਹਨਾਂ ਨੂੰ ਸੁੱਕਿਆਂ ਨੂੰ ਧੋ ਲਿਆ ਸੀ, ਧੋ ਕੇ ਫਿਰ ਆਪਾਂ ਇਹਨਾਂ ਨੂੰ ਕੱਟ ਲਿਆ ਸੀ। ਤੇ ਆਹ ਜਿਹੜੇ ਮਤਲਬ ਗਿਟਕ ਵਾਲੇ ਆ ਇਹਨਾਂ ਨੂੰ ਆਪਾਂ ਬਾਹਰ ਕੱਢ ਲਿਆ ਵਾ, ਤੇ ਜਿਹੜੇ ਉੱਪਰ ਵਾਲੇ ਆ ਉਹਨਾਂ ਨੂੰ ਗਾਲਾ ਕਹਿੰਦੇ ਨੇ, ਉਹਨਾਂ ਨੂੰ ਆਪਾਂ ਇੱਦਾਂ ਲਾਹ ਲਿਆ, ਇਹਦੇ ਛੋਟੇ ਛੋਟੇ ਪੀਸ ਕਰ ਲਏ ਆ। ਤੇ ਜਿਹੜੇ ਆਹ ਵਾਲੇ ਅੰਬ ਵਾ ਇਹ ਗਿਟਕ ਵਾਲੇ, ਇਹ ਵੀ ਆਪਾਂ ਨਾਲ ਹੀ ਪਾਵਾਂਗੇ ਕਿ ਮਤਲਬ ਸਾਰਿਆਂ ਨੂੰ ਪਸੰਦ ਹੁੰਦੇ ਆ, ਕਈਆਂ ਨੂੰ ਇਹ ਵਾਲੇ ਪਸੰਦ ਹੁੰਦਾ ਵਾ, ਕਈਆਂ ਨੂੰ ਇਹ ਵਾਲਾ ਅਚਾਰ ਪਸੰਦ ਹੁੰਦਾ ਵਾ। ਇਸ ਕਰਕੇ ਆਪਾਂ ਦੋਨਾਂ ਨੂੰ ਮਿਕਸ ਕਰਕੇ ਅੱਜ ਬਣਾਵਾਂਗੇ। ਤੇ ਇੱਧਰ ਆਪਾਂ ਰੱਖ ਲਈ ਆ ਜੀ ਕੜਾਹੀ, ਤੇ ਇੱਕ ਆਪਾਂ ਲਿਆ ਜੀ ਸਰ੍ਹੋਂ ਦਾ ਤੇਲ, ਤੇ ਇੱਕ ਪਾਵਾਂਗੇ ਨਮਕ, ਤੇ ਵਿੱਚ ਪਾਵਾਂਗੇ ਹਲਦੀ ਪਾਊਡਰ, ਤੇ ਨਾਲ ਲਈ ਜੀ ਆਪਾਂ ਸੌਂਫ, ਤੇ ਨਾਲ ਲਈ ਜੀ ਆਪਾਂ ਰੈੱਡ ਚਿੱਲੀ ਮਿਰਚ। ਤੇ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਗੈਸ ਔਨ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਹਿਲਾਂ ਸਰ੍ਹੋਂ ਦਾ ਤੇਲ। ਜਿਹੜਾ ਤੇਲ ਵਾ ਜੀ ਇਹਨੂੰ ਆਪਾਂ ਹੁਣ ਗਰਮ ਕਰ ਲੈਣਾ ਵਾ, ਤੇ ਗਰਮ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਕਰਾਂਗੇ ਥੋੜ੍ਹਾ ਠੰਡਾ, ਤੇ ਫਿਰ ਇਹਦੇ ਵਿੱਚ ਜਿਹੜਾ ਆਪਣਾ ਲੂਣ ਹਲਦੀ ਆਪਾਂ ਉਹਨਾਂ ਨੂੰ ਮਿਕਸ ਕਰਨਾ ਵਾ। ਤੇ ਜਿਹੜੇ ਮਤਲਬ ਆਪਾਂ ਇਹ ਪਾਵਾਂਗੇ ਇਹਦੇ ਵਿੱਚ ਮੇਥੇ, ਤੇ ਆਪਾਂ ਪਾਵਾਂਗੇ ਕਲੌਂਜੀ, ਉਹ ਆਪਾਂ ਅਚਾਰ ਪਾਉਣ ਤੋਂ ਬਾਅਦ ਉਹਨਾਂ ਨੂੰ ਭੁੰਨ ਕੇ ਇਹਦੇ ਵਿੱਚ ਐਡ ਕਰਾਂਗੇ। ਜਿਹੜਾ ਤੇਲ ਆ ਆਪਣਾ ਹੋ ਗਿਆ ਜੀ ਇੱਦਾਂ ਗਰਮ, ਤੇ ਇਹਨੂੰ ਨਾ ਆਪਾਂ ਜ਼ਿਆਦਾ ਗਰਮ ਕਰਕੇ ਕਾੜਨਾ ਵਾ, ਤੇ ਨਾ ਆਪਾਂ ਇਹਨੂੰ ਮਤਲਬ ਕੱਚਾ ਰੱਖਣਾ ਵਾ। ਇਸ ਕਰਕੇ ਆਪਾਂ ਇਹਨੂੰ ਗਰਮ ਕੀਤਾ ਵਾ ਕਿ ਇਹ ਥੋੜ੍ਹਾ ਜਿਹਾ ਗਰਮ ਹੋ ਕੇ ਤੇ ਜਿਹੜਾ ਸਰ੍ਹੋਂ ਦਾ ਤੇਲ ਦਾ ਕੱਚਾਪਨ ਆ ਉਹ ਖਤਮ ਹੋ ਜਾਵੇ। ਤੇ ਇਸ ਕਰਕੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਸੌਂਫ। ਲਓ ਜੀ, ਆਪਾਂ ਪਾ ਦੇਵਾਂਗੇ ਸੌਂਫ, ਤੇ ਨਾਲ ਪਾ ਦੇਵਾਂਗੇ ਜੀ ਇਹਦੇ ਨਮਕ। ਨਮਕ ਜੀ ਆਪਣਾ ਜਿੱਦਾਂ ਅੰਬ ਲਏ ਉਹਦੇ ਹਿਸਾਬ ਨਾਲ ਪਾਵਾਂਗੇ, ਤੇ ਇਹਦੇ ਵਿੱਚ ਆਪਾਂ ਮਤਲਬ ਵੱਡੇ ਦੋ ਚਮਚੇ ਨਮਕ ਦੇ ਹੋ ਜਾਣਗੇ, ਉਸ ਹਿਸਾਬ ਨਾਲ ਮੈਂ ਪਾਇਆ। ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਹਲਦੀ ਪਾਊਡਰ, ਤੇ ਹਲਦੀ ਪਾਊਡਰ ਵੀ ਆਪਾਂ ਦੋ ਕੁ ਚਮਚ ਪਾਵਾਂਗੇ, ਕਿਉਂਕਿ ਜਿਹੜੀ ਹਲਦੀ ਆ ਉਹ ਇੱਦਾਂ ਆਸਾਨੀ ਨਾਲ ਥੋੜ੍ਹੀ ਜਿਹੀ ਭੁੱਜ ਜਾਂਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ। ਲਾਲ ਮਿਰਚਾਂ ਤੁਸੀਂ ਕੁੱਟ ਵੀ ਸਕਦੇ ਆ, ਘਰ ਵੀ ਬਣਾ ਸਕਦੇ ਆ ਤੇ ਪੈਕਟ ਵਾਲੀਆਂ ਵੀ ਪਾ ਸਕਦੇ ਆ, ਕਿਉਂਕਿ ਇਹ ਕੌੜੀਆਂ ਜਿਹੜੀਆਂ ਮਿਰਚਾਂ ਵਾ ਉਹ ਆਪਾਂ ਪਾਉਣੀਆਂ ਵਾ। ਇਹਦੇ ਆਪਾਂ ਹੁਣ ਪਾ ਲਏ ਦੋ ਕੁ ਚਮਚ ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਹਿਲਾ ਲੈਣਾ ਵਾ। ਇਸ ਤਰ੍ਹਾਂ ਕਰਕੇ ਨਾ ਇਹਦਾ ਜਿਹੜਾ ਮਸਾਲਾ ਵਾ ਉਹ ਇੱਦਾਂ ਰੈਡੀ ਕਰ ਲੈਣਾ ਵਾ। ਤੇ ਹੁਣ ਜਿਹੜੇ ਆਪਣੇ ਅੰਬ ਵਾ ਕੱਟੇ ਹੋਏ, ਗਾਲਾ ਜਿਹੜਾ ਵਾ ਉਹ ਆਪਾਂ ਇਹਦੇ ਵਿੱਚ ਕਰ ਦਾਂਗੇ ਮਿਕਸ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਵਾਂਗੇ। ਤੇ ਇਹਦੇ ਵਿੱਚ ਆਪਾਂ ਜਿਹੜਾ ਤੇਲ ਆ ਉਹ ਨਹੀਂ ਪਾਵਾਂਗੇ, ਉਹ ਆਪਾਂ ਜਿਹੜੇ ਮੇਥੇ ਤੇ ਕਲੌਂਜੀ ਭੁੰਨ ਕੇ ਤੇ ਉਹ ਆਪਾਂ ਪਾਵਾਂਗੇ। ਇਹਦੇ ਜਿਹੜੇ ਕਲੌਂਜੀ ਮੇਥੇ ਆ ਉਹ ਆਪਾਂ ਅਟਕ ਕੇ ਪਾਵਾਂਗੇ, ਕਿਉਂਕਿ ਉਹ ਇਸੇ ਵੇਲੇ ਨਹੀਂ ਪਾਉਣੇ ਹੈਗੇ, ਉਹਨੂੰ ਆਪਾਂ ਦੂਸਰੇ ਦਿਨ ਪਾਵਾਂਗੇ। ਇਸ ਕਰਕੇ ਅੱਜ ਜਿਹੜਾ ਇਹ ਮਸਾਲਾ ਵਾ ਇਹਨੂੰ ਆਪਾਂ ਇੱਦਾਂ ਹੀ ਭੁੰਨਣਾ ਵਾ ਤੇ ਇਹਦੇ ਵਿੱਚ ਤੇਲ ਨਹੀਂ ਪਾਉਣਾ ਹੈਗਾ। ਬਸ ਇਸ ਤਰ੍ਹਾਂ ਕਰਕੇ ਇਹਨਾਂ ਦਾ ਮਿਕਸ ਕਰ ਲੈਣਾ ਬਸ ਇਹਨੂੰ, ਕਿਉਂਕਿ ਜੇ ਆਪਾਂ ਤੇਲ ਪਾਵਾਂਗੇ ਤੇ ਇਹਦੇ 'ਚ ਖੱਟੇਪਨ ਦੇ ਨਾਲ ਫਿਰ ਜਿਹੜਾ ਅਚਾਰ ਵਾ ਉਹ ਖਰਾਬ ਹੋ ਸਕਦਾ ਵਾ। ਇਸ ਕਰਕੇ ਆਪਾਂ ਅੱਜ ਇਹਦੇ ਵਿੱਚ ਤੇਲ ਨਹੀਂ ਪਾਉਣਾ। ਇਹਨੂੰ ਇਸ ਤਰ੍ਹਾਂ ਪਾ ਕੇ ਤੇ ਆਪਾਂ ਢੱਕ ਦੇਣਾ ਵਾ। ਆਹ ਦੇਖੋ, ਜਿਹੜਾ ਆਪਣਾ ਮਸਾਲਾ ਵਾ ਬਣਾਇਆ ਸੀਗਾ ਉਹ ਸਾਰਾ ਇਹਦੇ ਵਿੱਚ ਕਿੰਨਾ ਸੋਹਣਾ ਕਲਰ ਇਹਦਾ ਹੋ ਗਿਆ ਵਾ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਛੱਡ ਦੇਣਾ ਵਾ। ਤੇ ਹੁਣ ਆਪਾਂ ਇਹਦੇ ਤੇ ਦੇ ਦੇਵਾਂਗੇ ਜੀ ਢੱਕਣ ਤੇ ਇਹਨਾਂ ਨੂੰ ਆਪਾਂ ਦੂਸਰੇ ਦਿਨ ਜਿਹੜਾ ਨਮ ਆਪਾਂ ਦੱਸਿਆ ਸੀ ਤੇਲ, ਉਹ ਆਪਾਂ ਤੇਲ ਫੇਰ ਪਾਵਾਂਗੇ। ਤੇ ਅੱਜ ਦੇ ਮਤਲਬ ਨਹੀਂ ਪਾਉਣਾ ਇਹਨੇ, ਜੇ ਅੱਜ ਹੁਣ ਪਾਇਆ ਤੇ ਇਹਨਾਂ ਨੇ ਆਪਣਾ ਪਾਣੀ ਛੱਡ ਦੇਣਾ ਵਾ। ਇਸ ਕਰਕੇ ਨਹੀਂ, ਇਹ ਨਾਲੇ ਸੁੱਕ ਜਾਂਦੇ ਆ ਇਸ ਤਰ੍ਹਾਂ ਕਰਨ ਨਾਲ ਤੇ ਨਾਲੇ ਪਾਣੀ ਨਹੀਂ ਛੱਡਦੇ। ਤੇ ਹੁਣ ਆਪਾਂ ਇਸ ਨੂੰ ਦੇ ਦਾਂਗੇ ਢੱਕਣ। ਲਓ ਜੀ, ਆਪਾਂ ਦੇ ਦਿੱਤਾ ਢੱਕਣ। ਤੇ ਇਹ ਜਿਹੜਾ ਅਚਾਰ ਆ ਇਹ ਇੱਕ ਸਾਲ ਛੱਡ ਕੇ ਦੋ ਸਾਲ ਵੀ ਨਿਕਲ ਜਾਂਦਾ ਇਸ ਅਚਾਰ ਦੇ ਨਾਲ ਤੇ ਇਹ ਕਦੀ ਵੀ ਖਰਾਬ ਨਹੀਂ ਹੋਊਗਾ।
ਜਿਹੜਾ ਆਪਾਂ ਅਚਾਰ ਪਾਇਆ ਸੀ ਅੰਬ ਦੇ ਗਲੇ ਵਾਲਾ, ਉਹਦੇ ਵਿੱਚ ਅੱਜ ਆਪਾਂ ਪਾਵਾਂਗੇ ਜੀ ਕਲੌਂਜੀ ਲਈ ਆਪਾਂ, ਤੇ ਨਾਲ ਲਿਆਂਦੇ ਜੀ ਮੇਥੇ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾਣਾ ਵਾ, ਇਸ ਕਰਕੇ ਆਪਾਂ ਇਹਨਾਂ ਨੂੰ ਭੁੰਨ ਕੇ ਪਾਵਾਂਗੇ, ਰੋਸਟ ਕਰਕੇ ਜਿਸ ਨੂੰ ਕਹਿੰਦੇ ਆ। ਤੇ ਹੁਣ ਆਪਾਂ ਇੱਧਰ ਰੱਖ ਲਈ ਆ ਜੀ ਕੜਾਈ, ਇਹਦੇ ਵਿੱਚ ਪਾ ਲਿਆ ਜੀ ਸਰੋਂ ਦਾ ਤੇਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਸਮਾਨ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਦੋ ਚਮਚੇ ਪਾ ਲੈਣੇ ਆ ਜੀ ਮੇਥੇ ਦੇ, ਤੇ ਨਾਲ ਲਈ ਜੀ ਆਪਾਂ ਇੱਕ ਹੀ ਛੋਟੀ ਚਮਚੀ ਲਈ ਆ ਜੀ ਕਲੌਂਜੀ ਦੀ। ਤੇ ਨਾਲ ਆਪਾਂ ਲੈ ਲਿਆ ਜੀ ਨਮਕ। ਨਮਕ ਵੀ ਆਪਾਂ ਆਪਣੇ ਅੰਬ ਦੇ ਅਚਾਰ ਦੇ ਹਿਸਾਬ ਨਾਲ ਲਵਾਂਗੇ। ਕੱਲ੍ਹ ਆਪਾਂ ਪਾਇਆ ਸੀ, ਅੱਜ ਆਪਾਂ ਇੰਨਾ ਕੁ ਨਮਕ ਹੋਰ ਪਾਵਾਂਗੇ। ਤੇ ਨਾਲ ਇਹਦੇ ਵਿੱਚ ਪਾ ਦੇਵਾਂਗੇ ਜੀ ਹੋਰ ਥੋੜ੍ਹੀ ਜਿਹੀ ਸੌਂਫ, ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹਨਾਂ ਨੂੰ ਕਰ ਦੇਵਾਂਗੇ ਜੀ ਰੋਸਟ, ਕਿਉਂਕਿ ਇਹ ਜਿਹੜਾ ਸਮਾਨ ਆ ਉਹ ਆਪਾਂ ਆਪਣੇ ਅਚਾਰ ਦੇ ਹਿਸਾਬ ਨਾਲ ਪਾਉਣਾ ਆ, ਇਸ ਕਰਕੇ ਆਪਾਂ ਇੰਨਾ ਇੰਨਾ ਲਿਆ ਵਾ। ਲਓ ਜੀ, ਆਪਣੇ ਜਿਹੜੇ ਮੇਥੇ ਵਗੈਰਾ ਸਾਰਾ ਆਪਣਾ ਮਸਾਲਾ ਸੀ ਉਹ ਆਪਣਾ ਦੇਖੋ ਜੀ ਰੋਸਟ ਹੋ ਗਿਆ ਵਾ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ ਠੰਡਾ, ਤੇ ਫਿਰ ਆਪਾਂ ਇਸ ਨੂੰ ਆਪਣੇ ਅਚਾਰ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਦੋ ਮਿੰਟ ਲਈ ਇਹਨੂੰ ਕਰ ਲੈਂਦੇ ਹਾਂ ਜੀ ਠੰਡਾ। ਤੇ ਲਓ ਜੀ, ਹੁਣ ਆਪਾਂ ਇਸ ਨੂੰ ਇਸ ਦੇ ਵਿੱਚ ਕਰ ਦੇਵਾਂਗੇ ਜੀ ਐਡ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਸ ਨੂੰ ਉੱਪਰ ਨੀਚੇ ਕਰ ਦੇਵਾਂਗੇ। ਇਸ ਤਰ੍ਹਾਂ ਕਰਕੇ ਜੀ ਆਪਣਾ ਜਿਹੜਾ ਅਚਾਰ ਵਾ ਉਹ ਦੇਖੋ ਜੀ ਕਿਸ ਤਰ੍ਹਾਂ ਆਇਆ ਨਾ ਵਧੀਆ ਬਣ ਗਿਆ ਵਾ, ਰੈਡੀ ਹੋ ਗਿਆ ਵਾ। ਤੇ ਹੁਣ ਆਪਾਂ ਇਸ ਨੂੰ ਕਿਸੇ ਵੀ ਦਾਲ ਸਬਜ਼ੀ ਦੇ ਨਾਲ ਖਾ ਸਕਦੇ ਹਾਂ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।